ਪਿੰਡਾਂ ਦੇ ਛੱਪੜਾਂ ਦੇ ਵਿੱਚੋਂ ਬਦਬੂ ਆਉਂਦੀ ਹੁੰਦੀ ਸੀ। ਜਦੋਂ ਛੱਪੜਾਂ ਦੇ ਕੋਲੋਂ ਲੰਘੀਦਾ ਸੀ ਤਾਂ ਜਿਵੇਂ ਹੱਡਾ ਰੋੜੀ ਦੇ ਕੋਲ ਦੀ ਆਪਾਂ ਨੱਕ ਬੰਨ੍ਹ ਕੇ ਲੰਘਦੇ ਆਂ, ਉਵੇਂ ਲੋਕ ਲੰਘਦੇ ਸੀ। ਅੱਜ ਇਹ ਛੱਪੜ ਦੇ ਵਿੱਚ ਪੈਣ ਵਾਲਾ ਗੰਦਾ ਪਾਣੀ ਟਰੀਟ ਹੋ ਕੇ ਕੁਦਰ- ਕੁਦਰਤੀ ਢੰਗ ਦੇ ਨਾਲ ਖੇਤਾਂ ਨੂੰ ਜਾਊਗਾ, ਫਸਲਾਂ ਨੂੰ ਲੱਗੂਗਾ, ਪ੍ਰਦੂਸ਼ਣ ਵੀ ਹਟੂਗਾ, ਪਾਣੀ ਵੀ ਬਚੂਗਾ, ਬਦਬੂ ਵੀ ਹਟੂਗੀ। ਗੁਰਬਾਣੀ ਦੇ ਵਿੱਚ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਲਿਖਿਆ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ। ਪਾਣੀ ਨੂੰ ਪਿਤਾ ਦਾ ਦਰਜਾ ਦਿੱਤਾ ਗਿਆ। ਤੇ ਅੱਜ ਹਾਲਾਤ ਕੀ ਬਣੇ ਸੀ? ਸਾਡਾ ਪਾਣੀ ਪਲੀਤ ਹੋ ਗਿਆ ਸੀ, ਸਾਡਾ ਪਾਣੀ ਪ੍ਰਦੂਸ਼ਿਤ ਹੋ ਚੁੱਕਿਆ ਸੀ। ਸੋ ਇਸ ਤਰ੍ਹਾਂ ਦੇ ਪ੍ਰੋਜੈਕਟ ਸੂਬੇ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਸਾਹਿਬ ਨੇ, ਉਹਨਾਂ ਦੇ ਡ੍ਰੀਮ ਪ੍ਰੋਜੈਕਟ ਹੈ। ਕਿਹੜੀ ਸਰਕਾਰ ਆ ਜਿਹਨੇ ਕਿਸੇ ਵਾਤਾਵਰਨ ਪ੍ਰੇਮੀ ਨੂੰ ਰਾਜ ਸਭਾ ਮੈਂਬਰ ਬਣਾਇਆ ਹੋਵੇ? ਸੰਤ ਬਲਵੀਰ ਸਿੰਘ ਸੀਚੇਵਾਲ, ਜਿਨ੍ਹਾਂ ਨੂੰ ਬੱਚੇ ਲੋਕਾਂ ਨੂੰ ਸਮਰਪਿਤ ਕਰਕੇ ਤੇ ਉਸ ਤੋਂ ਬਾਅਦ ਵੀ ਮ- ਮਤਲਬ ਸੱਤਰ ਅੱਸੀ ਜਿਹੜੇ ਅ, ਥਾਪੜ ਮਾਡਲ ਦੇ ਪ੍ਰੋਜੈਕਟ ਹੈ, ਉਹ ਅਸੀਂ ਪੂਰੇ ਕਰਨੇ। ਸਾਡਾ ਟੀਚਾ ਹੈ ਕਿ ਦੋ ਹਜ਼ਾਰ ਸਤਾਈ ਤੱਕ ਜ਼ਿਲ੍ਹੇ ਦੀਆਂ ਦੋ ਸੌ ਅਠਤਾਲੀ ਪੰਚਾਇਤਾਂ ਜੀ ਆਪਣੀ, ਤਿੰਨ ਸੌ ਅਠਾਰਾਂ, ਤਿੰਨ ਸੌ ਅਠਾਰਾਂ ਦੇ ਤਿੰਨ ਸੌ ਅਠਾਰਾਂ ਪਿੰਡਾਂ ਦੇ ਵਿੱਚ ਇਸ ਤਰ੍ਹਾਂ ਦੇ ਪ੍ਰੋਜੈਕਟ ਅਸੀਂ ਨੇਪਰੇ ਚਾੜ੍ਹ ਕੇ ਜਿਹੜੇ ਪਿੰਡਾਂ ਦਾ ਛੱਪੜਾਂ ਦੀ ਬਦਬੂ ਨੂੰ ਖਤਮ ਕਰਾਂਗੇ ਔਰ ਜਿਹੜਾ ਸਾਡਾ ਪਾਣੀ ਵੇਸਟ ਜਾਂਦਾ ਸੀਗਾ ਉਸ ਨੂੰ ਸਾਡੀਆਂ ਫਸਲਾਂ ਤੱਕ ਲੈ ਕੇ ਜਾਵਾਂਗੇ, ਧਰਤੀ ਹੇਠਲਾ ਪਾਣੀ ਬਚਾਵਾਂਗੇ।
ਤਿੰਨ ਸੌ ਅਠਾਰਾਂ।
ਸੋ ਇਸ ਅੱਜ ਦਾ ਪ੍ਰੋਜੈਕਟ ਪੂਰਾ ਹੋਣ ਤੇ ਸਾਡੇ ਨੌਜਵਾਨ ਸਰਪੰਚ ਨੇ ਗੁਰਧਿਆਨ ਸਿੰਘ ਜੀ, ਇਹਨਾਂ ਨੂੰ, ਇਹਨਾਂ ਦੇ ਸਾਰੇ ਸਾਥੀ ਪੰਚ ਸਾਹਿਬਾਨਾਂ ਨੂੰ, ਸਾਰੇ ਨਗਰ ਨਿਵਾਸੀਆਂ ਨੂੰ, ਪੁਰਾਣੀ ਪੰਚਾਇਤ ਨੂੰ, ਨਵੀਂ ਪੰਚਾਇਤ ਨੂੰ, ਨਗਰ ਨਿਵਾਸੀਆਂ ਨੂੰ, ਸਾਰਿਆਂ ਨੂੰ ਮੈਂ ਆਪਣੇ ਵੱਲੋਂ, ਡੀਸੀ ਸਾਹਿਬ ਵੱਲੋਂ, ਏਡੀਸੀ ਮੈਡਮ ਵੱਲੋਂ, ਬੀਡੀਓ ਸਾਹਿਬ ਵੱਲੋਂ ਬਹੁਤ ਬਹੁਤ ਮੁਬਾਰਕਬਾਦ ਦਿੰਦਾ। ਬੇਨਤੀ ਕਰਦਾ ਕਿ ਇਸ ਪ੍ਰੋਜੈਕਟ ਨੂੰ ਸੰਭਾਲ ਕੇ ਰੱਖਣਾ ਇਕੱਲੇ ਸਰਪੰਚ ਦੀ ਜ਼ਿੰਮੇਵਾਰੀ ਨਹੀਂ, ਇਸ ਪ੍ਰੋਜੈਕਟ ਨੂੰ ਸੰਭਾਲ ਕੇ ਰੱਖਣਾ ਹਰ ਇੱਥੋਂ ਦੇ ਬਸ਼ਿੰਦੇ ਦੀ, ਹਰ ਬੱਚੇ ਦੀ, ਨੌਜਵਾਨ ਦੀ, ਬੀਬੀ ਦੀ, ਬਜ਼ੁਰਗ ਦੀ, ਸਾਰਿਆਂ ਦੀ ਸਾਂਝੀ ਜ਼ਿੰਮੇਵਾਰੀ ਹੈ। ਇਸ ਤਰ੍ਹਾਂ ਦੇ ਪ੍ਰੋਜੈਕਟਾਂ ਵਿੱਚ ਪਾਰਟੀਆਂ ਪਾਸੇ ਰਹਿ ਜਾਂਦੀਆਂ, ਪਿੰਡ ਦਾ ਭਾਈਚਾਰਾ, ਪਿੰਡ ਦਾ ਸਹਿਯੋਗ, ਪਿੰਡ ਦਾ ਸਾਥ ਆ ਜਿਹੜਾ ਉਹ ਬੜਾ ਜ਼ਰੂਰੀ ਹੁੰਦਾ। ਸੋ ਸਾਰੇ ਨਗਰ ਨਿਵਾਸੀਆਂ ਨੂੰ ਮੈਂ ਬਹੁਤ-ਬਹੁਤ ਮੁਬਾਰਕਬਾਦ ਦਿੰਦਾ।
ਕਿੰਨੇ ਦਾ ਪ੍ਰੋਜੈਕਟ ਹੈ?
ਇਸ ਤੇ ਜੀ ਲਗਭਗ ਸੱਤਰ ਕੁ ਲੱਖ ਰੁਪਈਆ ਜਿਹੜਾ ਹੈਗਾ ਸਾਰਾ ਉਹ ਖਰਚਾ ਹੈ, ਕਿਉਂਕਿ ਇਸ ਦੇ ਜਿਹੜੇ ਸਾਰੇ ਪਾਉਂਡ ਹੈ ਉਹ ਪੱਕੇ ਕੀਤੇ ਗਏ ਨੇ।
ਪਿਛਲੇ ਸਰਪੰਚ ਸਾਹਿਬ ਸੀਗੇ, ਉਹਨਾਂ ਨੇ ਬਹੁਤ ਮਿਹਨਤ ਕੀਤੀ। ਉਸ ਤੋਂ ਬਾਅਦ ਸਾਡੇ ਗੁਰਧਿਆਨ ਸਿੰਘ ਸਰਪੰਚ, ਇਹਨਾਂ ਨੇ ਬਹੁਤ ਮਿਹਨਤ ਕੀਤੀ। ਅਸੀਂ ਪਿੱਛੇ ਜੇ ਸਾਰੇ ਹਲਕੇ ਦੇ ਵਿੱਚ ਜਿੰਮਾਂ ਵੰਡੀਆਂ ਸੀਗੀਆਂ, ਸੋ ਓਪਨ ਜਿੰਮਾਂ ਇੱਥੇ ਸਥਾਪਿਤ ਕੀਤੀਆਂ ਨੇ ਤੇ ਹੁਣ ਵਰਖਾ ਰੁੱਤ ਤੋਂ ਬਾਅਦ ਇੱਥੇ ਅਸੀਂ ਵਧੀਆ ਕਿਸਮ ਦੇ ਬੂਟੇ ਵੀ ਲਾਵਾਂਗੇ, ਇਸ ਨੂੰ ਹਰਿਆ ਭਰਿਆ ਬਣਾਵਾਂਗੇ।
ਜ਼ਿਲ੍ਹੇ 'ਚ ਕਿੰਨੇ ਪ੍ਰੋਜੈਕਟ ਚੱਲ ਰਹੇ ਤੇ ਕਿੰਨੇ ਕੰਪਲੀਟ ਹੋ ਗਏ?
ਅਠੱਤਰ ਪ੍ਰੋਜੈਕਟ ਚੱਲ ਰਹੇ ਆ। ਪਹਿਲਾ ਪ੍ਰੋਜੈਕਟ ਅੱਜ ਅਸੀਂ ਇਹ ਲੋਕਾਂ ਨੂੰ ਸਮਰਪਿਤ ਕੀਤਾ ਔਰ ਤੁਸੀਂ ਦੇਖੋਗੇ ਹਰ ਰੋਜ਼ ਦੋ ਪ੍ਰੋਜੈਕਟ, ਤਿੰਨ ਪ੍ਰੋਜੈਕਟ। ਬਾਂਡੀ ਵਾਲੇ ਸਰਪੰਚ ਸਾਹਿਬ ਖੜੇ ਆ, ਸੇਵਕ ਸਿੰਘ ਜੀ, ਤੁਹਾਡਾ ਪ੍ਰੋਜੈਕਟ ਪੂਰਾ ਹੋ ਗਿਆ ਜੀ?
ਹਾਂਜੀ, ਬਸ ਵੀਹ ਦਿਨਾਂ 'ਚ ਕਰ ਦਾਂਗੇ।
ਵੀਹ ਕੁ ਦਿਨਾਂ ਦੇ ਵਿੱਚ ਬਾਂਡੀ ਪਿੰਡ ਦਾ ਪ੍ਰੋਜੈਕਟ ਆ ਪੂਰਾ ਹੋ ਜਾਣਾ। ਹੋਰ ਸਾਰੇ ਸਰਪੰਚ ਦੱਸਦੇ ਨੇ ਵੱਡੀ ਪੱਧਰ ਤੇ ਜਿਹੜੇ ਪਿੰਡਾਂ ਦੇ ਵਿੱਚ ਛੱਪੜਾਂ ਦੇ ਵਿਕਾਸ ਕਾਰਜ ਆ, ਥਾਪਰ ਮਾਡਲ ਹੈ, ਉਹ ਨੇਪਰੇ ਚਾੜ੍ਹੇ ਜਾ ਰਹੇ ਨੇ। ਸਾਰੇ ਸਰਪੰਚ ਬਹੁਤ ਮਿਹਨਤੀ ਹੈ। ਪਹਿਲਾਂ ਹੁੰਦਾ ਸੀ ਲੈਲਾ ਤੂੰ ਸਰਪੰਚੀ ਵੀ ਸਰਕਾਰੀ ਪੈਸਾ ਖਾਵਾਂਗੇ, ਲੀਡਰ ਵੀ ਨਾਲ ਵਾਲੇ ਹੁੰਦੇ ਸੀ। ਹੁਣ ਪੈਸਾ ਖਾਣ ਵਾਲੇ ਸਰਪੰਚ ਨਹੀਂ, ਹੁਣ ਕੋਲੋਂ ਲਾਉਣ ਵਾਲੇ ਸਰਪੰਚ ਹੈ, ਕੰਮ ਕਰਨ ਵਾਲੇ ਸਰਪੰਚ ਹੈ ਔਰ ਉਹ ਚਾਹੁੰਦੇ ਆ ਕਿ ਇਹ ਪੰਜ ਸਾਲ ਸਾਡੇ ਯਾਦਗਾਰੀ ਬਣਨ ਤੇ ਪਿੰਡਾਂ ਦੀ ਕਾਇਆ ਕਲਪ ਕਰ ਸਕੀਏ।
ਮਤਲਬ ਇੱਕ ਸ਼ਹਿਰ ਜ਼ਿਲ੍ਹੇ ਦੇ ਵਿੱਚ ਕਿੰਨੇ ਆ ਗਏ ਜੀ ਇਹ ਪੰਚਾਇਤਾਂ ਨੂੰ? ਚੱਲ ਸੱਤਰ।
ਅਠੱਤਰ ਜੀ, ਅਠੱਤਰ, ਅਠੱਤਰ, ਅਠੱਤਰ ਪ੍ਰੋਜੈਕਟ।
ਇੱਕ ਤੇ ਖਰਚਾ ਜਿਹੜਾ ਆਉਂਦਾ ਹੈ ਇੱਕ ਪ੍ਰੋਜੈਕਟ ਤੇ,
ਇੱਕ ਪ੍ਰੋਜੈਕਟ ਤੇ ਲਗਭਗ ਚਾਲੀ ਤੋਂ ਲੈ ਕੇ ਪੰਤਾਲੀ ਪੰਜਾਹ ਲੱਖ ਰੁਪਈਆ ਖਰਚ ਹੁੰਦਾ ਜੀ ਔਰ ਕਾਗਜ਼ਾਂ 'ਚ ਕੰਮ ਨਹੀਂ ਹੁੰਦਾ। ਪਹਿਲਾਂ ਕਾਗਜ਼ਾਂ 'ਚ ਕੰਮ ਹੋ ਜਾਂਦਾ ਸੀਗਾ, ਕਾਗਜ਼ਾਂ 'ਚ ਢਿੱਡ ਭਰੇ ਜਾਂਦੇ ਸੀ। ਹੁਣ ਕਾਗਜ਼ੀ ਕੰਮ ਨਹੀਂ, ਕੰਮ ਜ਼ਮੀਨੀ ਪੱਧਰ ਤੇ ਹੁੰਦਾ, ਹਕੀਕਤ ਦੇ ਵਿੱਚ ਹੁੰਦਾ, ਲੋਕਾਂ ਨੂੰ ਦਿਖਾਇਆ ਜਾਂਦਾ। ਮਾੜਾ ਕੈਮਰਾ ਮਾਰੇ ਕੋ ਲੱਗਦਾ ਕਿ ਨਹੀਂ ਚੰਡੀਗੜ੍ਹ ਚੰਡੀ ਚੰਡੀਗੜ੍ਹ ਲੱਗਦਾ ਕਿ ਨਹੀਂ?
ਤੇ ਨੀਂਹ ਪੱਥਰ ਹੀ ਰਹਿੰਦੇ ਹੁੰਦੇ।
ਦੇਸ਼ ਸਹੀ ਦੱਸੀ, ਦਿਖਾ, ਲੱਗਦਾ ਕਿ ਚੰਡੀਗੜ੍ਹ ਨਹੀਂ ਲੱਗਦਾ? ਸੁਖਨਾ ਝੀਲ ਲੱਗਦੀ ਕਿ ਨਹੀਂ ਲੱਗਦੀ?
ਭੱਲਾ ਸਾਹਿਬ, ਚਾਰ ਦੀਵਾਰੀ ਰਹਿ ਗਈ ਜੀ ਕਹਿੰਦੇ।
ਭੱਲਾ ਸਾਹਿਬ, ਜਾਲੀ ਪੜ ਰਹੇ ਆ, ਆਹ ਜਾਲੀ ਵਾਲੇ। ਹਾਂ, ਇਹ ਛੱਡੋ ਨਾ।
ਇੱਕ ਸਿਰੇ ਨਾਲ ਸਿਰੇ ਲਾਵਾਂਗੇ।
ਆ ਪਰਸੋਂ ਹੀ ਉੱਥੇ ਗਾਂ ਡਿੱਗ ਪਈ ਸੀ ਇਹਦੇ ਚ।
ਲਾਉਣੇ
ਬਾਕੀ ਬਿਲਕੁਲ ਸਹੀ ਗੱਲ ਹੈ ਜੀ ਤੁਹਾਡੀ। ਇਹ ਸੁਖਨਾ।
ਐਸਟੀਮੇਟ ਲਾ ਕੇ ਭੇਜਤਾ ਜੀ, ਲਵਾਉਣੇ ਆ। ਸੋ ਇਸ ਕਰਕੇ ਮੇਰੇ ਕਹਿਣ ਦਾ ਮਤਲਬ ਇਹ ਹੈ, ਤੁਸੀਂ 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 ਇਹਦੇ ਖੂਹ ਦੇਖੋ ਕਿੰਨੀ ਮਜ਼ਬੂਤੀ ਦੇ ਨਾਲ ਖੂਹ ਬਣੇ ਆ, ਵਧੀਆ ਢੰਗ ਦੇ ਨਾਲ ਕੰਮ ਹੋਇਆ, ਵਧੀਆ ਢੰਗ ਦੇ ਨਾਲ ਪਾਈਪਲਾਈਨ ਪਾਈ ਆ। ਜੋ ਵੀ ਕਮੀ ਪੇਸ਼ੀ ਹੈ ਬਿਲਕੁਲ ਨਹੀਂ ਰਹਿਣ ਦਾ। ਜੇ ਅਸੀਂ ਇੱਥੇ ਇੰਨੇ ਪੈਸੇ ਖਰਚ ਸਕਦੇ ਹਾਂ, ਜਾਲੀ ਲਾਉਣਾ, ਬੂਟੇ ਲਾਉਣਾ, ਇਹਦੀ ਸਾਂਭ ਸੰਭਾਲ ਕਰਨਾ, ਇਹਦੀ ਵਧੀਆ ਢੰਗ ਨਾਲ ਚਾਲੂ ਕਰਨਾ, ਉਹ ਛੋਟੀਆਂ ਗੱਲਾਂ ਨੇ। ਸੋ ਇਸ ਕਰਕੇ ਜੋ ਵੀ ਕਰਨਾ ਪਿਆ, ਕਿਉਂਕਿ ਇਹ ਡ੍ਰੀਮ ਪ੍ਰੋਜੈਕਟ ਹੈ, ਨਹਿਰੀ ਪਾਣੀ ਸਾਡਾ ਡ੍ਰੀਮ ਪ੍ਰੋਜੈਕਟ ਹੈ, ਥਾਪਰ ਮਾਡਲ ਸਾਡਾ ਡ੍ਰੀਮ ਪ੍ਰੋਜੈਕਟ ਹੈ, ਇਸ ਕਰਕੇ ਇਹ ਡ੍ਰੀਮ ਪ੍ਰੋਜੈਕਟ ਹੈ ਮਾਨ ਸਰਕਾਰ ਦੇ। ਸੋ ਇਸ ਕਰਕੇ ਅਸੀਂ ਪੰਜਾਬ ਦੇ ਲੋਕਾਂ ਦੀ ਸੇਵਾ ਦੇ ਵਿੱਚ ਹਾਜ਼ਰ ਹਾਂ। ਫੇਰ ਗੱਲ ਉਹੀ ਆ ਜਾਂਦੀ ਹੈ, ਤੁਸੀਂ ਇਸ ਛੱਪੜ ਦਾ ਹਾਲ ਜਿਹੜਾ ਲੋਕ ਬੈਠੇ ਗੁਆਂਢੀ ਬਾਈ ਆਹ ਖੜਾ ਬਾਈ, ਮਤਲਬ ਇਹਨਾਂ ਨੂੰ ਇੱਥੇ ਆਸੇ-ਪਾਸੇ ਘਰਾਂ 'ਚ ਰਹਿਣਾ ਦੁੱਭਰ ਹੋ ਜਾਂਦਾ ਸੀ। ਇਹਨਾਂ ਨੇ ਆਪ ਦਾ ਆਪਦੇ ਟਰੈਕਟਰਾਂ ਦੇ ਨਾਲ ਆਪ ਮਿਹਨਤ ਕਰਕੇ ਖੁਦ ਇਹ ਗੰਦਗੀ ਨੂੰ ਦੂਰ ਕੀਤਾ। ਪੰਜਾਬ ਸਰਕਾਰ ਨੇ ਇਹਨਾਂ ਦਾ ਸਾਥ ਦਿੱਤਾ। ਸੋ ਸਾਰੇ ਪਿੰਡਾਂ ਦੀ ਕਾਇਆ ਕਲਪ ਕਰਨੀ ਸਾਡੀ ਡਿਊਟੀ ਹੈ, ਇਹ ਸ਼ੁਰੂਆਤ ਹੈ। ਕੋਈ ਕੰਮ ਬਟਨ ਨੱਪਣ ਨਾਲ ਨਹੀਂ ਹੋ ਜਾਂਦਾ ਵੀ ਜਿਵੇਂ ਸੁੱਚ ਨੱਪੋ ਸੰਤਰਾ ਮੂੰਹ 'ਚ, ਜਿਵੇਂ ਹੁਣ ਨਹਿਰੀ ਪਾਣੀ ਖੇਤਾਂ ਦੇ ਵਿੱਚ ਆਇਆ, ਹਿਮਾਲਿਆ ਪਰਬਤ ਤੋਂ ਪਾਣੀ ਚੱਲਿਆ, ਨਹਿਰਾਂ, ਸੂਏ, ਕੱਸੀਆਂ, ਖਾਲ, ਪਾਈਪਲਾਈਨਾਂ ਦੋ ਸਾਲਾਂ ਦੇ ਵਿੱਚ ਆ ਕੇ ਹਿਮਾਲਿਆ ਪਰਬਤ ਦਾ ਪਾਣੀ ਸਾਡੇ ਖੇਤਾਂ ਦੇ ਵਿੱਚ ਪਹੁੰਚਿਆ। ਸੋ ਇੱਕ ਦਿਨ ਦੇ ਵਿੱਚ ਸਾਰਾ ਕੁਝ ਨਹੀਂ ਹੋ ਸਕਦਾ।
ਇਹਦੀ ਕੇਅਰ ਵੀ,
ਸਾਡੀ ਸਾਡੀ ਨੀਤੀ ਤੇ ਨੀਅਤ ਬਿਲਕੁਲ ਪਾਕ, ਸਾਫ਼ ਤੇ ਪਵਿੱਤਰ ਹੈ। ਅਸੀਂ ਕੋਈ ਕਮਿਸ਼ਨਾਂ ਦੀ ਗੱਲ ਨਹੀਂ ਕਰਦੇ, ਅਸੀਂ ਮਿਸ਼ਨ ਤੇ ਚੱਲਣ ਵਾਲੇ ਆਗੂ ਹਾਂ। ਸੋ ਇਸ ਕਰਕੇ ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਸਾਹਿਬ ਪੰਜਾਬ ਦਾ ਪੁੱਤਰ ਹੈ, ਪੰਜਾਬ ਦਾ ਜੰਮਿਆ ਜਾਇਆ, ਪਿੰਡਾਂ ਦੇ ਵਿੱਚ ਰਹਿਣ ਵਾਲਾ, ਪਿੰਡਾਂ ਦੇ ਦੁੱਖਾਂ ਦਰਦਾਂ ਨੂੰ ਉਹ ਜ਼ਮੀਨੀ ਹਕੀਕਤਾਂ ਨੂੰ ਸਮਝਦਾ। ਸੋ ਅਸੀਂ ਸਾਡੇ ਪਿੰਡਾਂ ਨੂੰ ਸੋਹਣੇ ਬਣਾਉਣਾ, ਕਿਉਂਕਿ ਸ਼ਹਿਰ ਦੀ ਜ਼ਿੰਦਗੀ ਤੇ ਪਿੰਡ ਦੀ ਜ਼ਿੰਦਗੀ 'ਚ ਜ਼ਮੀਨ ਅਸਮਾਨ ਦਾ ਫਰਕ ਹੁੰਦਾ। ਠੀਕ ਹੈ, ਸ਼ਹਿਰ ਦੇ ਵਿੱਚ ਹੋਰ ਸਿਸਟਮ ਹੁੰਦਾ, ਪਿੰਡਾਂ ਦੇ ਵਿੱਚ ਹੋਰ ਸਿਸਟਮ ਹੁੰਦਾ। ਜਿਹੜੀ ਪਿੰਡਾਂ ਦਾ ਪਿਆਰ, ਪਿੰਡਾਂ ਦਾ ਸਤਿਕਾਰ, ਪਿੰਡਾਂ ਦਾ ਭਾਈਚਾਰਾ, ਉਹਨੂੰ ਮਜ਼ਬੂਤ ਕਰਨਾ ਵੀ ਸਾਡੀ ਡਿਊਟੀ ਹੈ। ਸਾਡੀਆਂ ਸਾਡੇ ਛੱਪੜ, ਸਾਡੀਆਂ ਸੱਥਾਂ, ਸਾਡੇ ਗੁਰਦੁਆਰੇ, ਸਾਡੇ ਮੰਦਰ, ਸਾਡੀਆਂ ਮਸੀਤਾਂ, ਸਾਡੀਆਂ ਧਰਮਸ਼ਾਲਾਵਾਂ, ਇਹ ਪਿੰਡਾਂ ਦੇ ਵਿਸ਼ੇਸ਼ ਥਾਂ ਹੁੰਦੇ ਆ। ਸੋ ਇਸ ਕਰਕੇ ਇਹਨਾਂ ਨੂੰ ਸੋਹਣਾ ਬਣਾਉਣਾ ਸਾਡੀ ਡਿਊਟੀ ਹੈ, ਸਕੂਲਾਂ ਨੂੰ ਵਧੀਆ ਬਣਾਉਣਾ ਸਾਡੀ ਡਿਊਟੀ ਹੈ, ਹਸਪਤਾਲਾਂ ਨੂੰ ਵਧੀਆ ਬਣਾਉਣਾ ਸਾਡੀ ਡਿਊਟੀ ਹੈ।
ਕੇਅਰ ਵਾਸਤੇ ਵੀ ਕੋਈ ਇੰਤਜ਼ਾਮ ਹੈ ਸਰ ਇਹਦੇ ਵਾਸਤੇ ਪਿੰਡ ਦੇ ਪੰਚਾਇਤ ਜਾਂ?
ਗੱਲ ਗੱਲ ਇਹ ਹੈ, ਪੰਚਾਇਤ ਪਿੰਡ ਦੀ ਮਿੰਨੀ ਸਰਕਾਰ ਹੁੰਦੀ ਹੈ। ਜਿਵੇਂ ਮੁੱਖ ਮੰਤਰੀ ਸਾਹਿਬ ਪੰਜਾਬ ਦੇ ਹੈ, ਉਵੇਂ ਹੀ ਸਰਪੰਚ ਪਿੰਡ ਦਾ ਹੈੱਡ ਹੈ, ਮੁਖੀ ਹੈ। ਜਿਹੜੀ ਆਪਣੀ ਲਾਇਬ੍ਰੇਰੀ ਬਣੀ ਹੈ, ਉੱਥੇ ਵੀ ਲਾਇਬ੍ਰੇਰੀ ਨੂੰ ਚਲਾਉਣਾ ਕਿਹਨੇ ਹੈ? ਬਣਾ ਤਾ ਸਰਕਾਰ ਨੇ, ਕਿਤਾਬਾਂ ਲਿਆਤੀਆਂ, ਫਰਨੀਚਰ ਲਿਆਤਾ, ਏਸੀ ਲਿਆਤਾ, ਸਾਰਾ ਪ੍ਰਬੰਧ ਕਰਤਾ। ਚਲਾਉਣਾ ਪਿੰਡ ਦੇ ਸਰਪੰਚ ਤੇ ਉਹਨਾਂ ਦੀ ਟੀਮ ਨੇ, ਪੰਚਾਂ ਨੇ। ਸੋ ਇਸ ਕਰਕੇ ਇਸ ਪ੍ਰੋਜੈਕਟ ਨੂੰ ਵਧੀਆ ਢੰਗ ਦੇ ਨਾਲ ਚਲਾਉਣ ਦੀ ਜ਼ਿੰਮੇਵਾਰੀ ਪੰਚਾਇਤ ਦੀ ਹੈ। ਜੇ ਇਹਨਾਂ ਨੂੰ ਕਿਤੇ ਵੀ ਸਮੱਸਿਆ ਆਉਂਦੀ ਹੈ, ਪੈਸੇ ਦੀ ਸਮੱਸਿਆ ਆਉਂਦੀ ਹੈ, ਕਿਸੇ ਤਰ੍ਹਾਂ ਦੀ ਅਗਵਾਈ ਦੀ ਲੋੜ ਆ, ਉਹਦੇ ਵਾਸਤੇ ਸੈਕਟਰੀ ਸਾਹਿਬ ਖੜੇ ਆ, ਬੀਡੀਓ ਸਾਹਿਬ ਖੜੇ ਆ, ਏਡੀ ਸਾਹਿਬ ਖੜੇ ਆ, ਡੀਸੀ ਸਾਹਿਬ ਬੈਠੇ ਆ, ਸਾਡਾ ਡਾਇਰੈਕਟਰ ਸਾਹਿਬ ਬੈਠੇ ਆ, ਸਾਡੇ ਸੈਕਟਰੀ ਸਾਹਿਬ ਬੈਠੇ ਆ, ਸਾਡੇ ਮੰਤਰੀ ਸਾਹਿਬ ਬੈਠੇ ਆ। ਅਸੀਂ ਕੜੀ ਦੇ ਰੂਪ ਦੇ ਵਿੱਚ ਇਹਨਾਂ ਦੇ ਵਿੱਚ ਹਾਜ਼ਰ ਆ। ਉਹਨਾਂ ਨੂੰ ਰਾਜ ਸਭਾ ਦੇ ਵਿੱਚ ਮੈਂਬਰ ਕਿਉਂ ਬਣਾ ਕੇ ਭੇਜਿਆ?
ਬਹੁਤ ਹੀ ਧੰਨਵਾਦ ਕਰਦੇ ਹਾਂ ਸਰਦਾਰ ਭਗਵੰਤ ਸਿੰਘ ਜੀ ਮਾਨ ਸਰਕਾਰ ਦਾ ਕਿ ਉਹਨਾਂ ਨੇ ਸਾਡੇ ਪਿੰਡ ਵਿੱਚ ਇਹ ਬਹੁਤ ਇੱਕ ਡ੍ਰੀਮ ਪ੍ਰੋਜੈਕਟ ਲਿਆਂਦਾ।
ਕਿ ਉਹਨਾਂ ਦੀ ਵਾਤਾਵਰਨ ਨੂੰ ਬਹੁਤ ਵੱਡੀ ਦੇਣ ਹੈ। ਉਹਨਾਂ ਨੇ ਉਸ ਇਲਾਕੇ ਦੀ ਵੇਈ ਨਦੀ, ਜਿਹਦਾ ਪਾਣੀ ਕਾਲਾ ਹੋ ਚੁੱਕਿਆ ਸੀ, ਉਸ ਨੂੰ ਸਾਫ਼ ਕਰਕੇ ਦਿਖਾਇਆ ਸੀ ਕਿ ਕਿਵੇਂ ਪਾਣੀ ਸਾਫ਼ ਪੀਣ ਪਵਿੱਤਰ ਕੀਤਾ ਜਾ ਸਕਦਾ ਹੈ।
ਇਸ ਦੀ ਸਾਨੂੰ ਬਹੁਤ ਜ਼ਿਆਦਾ ਲੋੜ ਸੀਗੀ। ਇੱਥੇ ਬਹੁਤ ਜ਼ਿਆਦਾ ਬਦਬੂ ਸੀ, ਰਹਿਣਾ ਮੁਸ਼ਕਲ ਸੀ, ਆਮ ਆਸੇ ਪਾਸੇ ਘਰਾਂ ਦੇ ਬਿਮਾਰੀ ਦਾ ਖਤਰਾ ਸੀਗਾ।
ਉਹਨਾਂ ਨੂੰ
ਇਹ ਹੁਣ ਤੁਸੀਂ ਇਹਦੇ ਤੇ ਕੈਮਰਾ ਮਾਰ ਕੇ ਦੇਖੋ, ਚੈੱਕ ਕਰੋ ਜੀ। ਹੁਣ ਦੂਰੋਂ ਦੂਰੋਂ ਲੋਕ ਇਹ ਪ੍ਰੋਜੈਕਟ ਨੂੰ ਦੇਖਣ ਆਉਂਦੇ ਆ। ਸਾਡੇ ਪਿੰਡ ਨੂੰ ਬਹੁਤ ਵੱਡੀ ਦੇਣ ਦਿੱਤੀ ਹੈ ਮਾਨ ਸਰਕਾਰ ਨੇ।
ਜਿਹੜਾ ਗੰਦਾ ਪਾਣੀ ਕਿੱਧਰ ਜਾਊਗਾ?
ਇਹ ਗੰਦਾ ਪਾਣੀ ਜੀ ਇੱਥੇ ਮੋਟਰ ਲਾ ਕੇ, ਪਾਈਪਲਾਈਨ ਪਾ ਕੇ ਖੇਤਾਂ 'ਚ ਇਹ ਸਿੰਚਾਈ ਲਈ ਵਰਤਿਆ ਜਾਂਦਾ ਹੈਗਾ। ਇਹਦੇ ਨਾਲ ਸਾਨੂੰ ਸਿੰਚਾਈ 'ਚ ਵੀ ਇਹਦਾ ਫਾਇਦਾ ਹੁੰਦਾ ਹੈ। ਬਾਕੀ ਪਾਣੀ ਗੰਦਾ ਸਟੋਰ ਨਹੀਂ ਹੁੰਦਾ, ਟਰੀਟ ਹੋ ਕੇ ਨਾਲ ਦੀ ਨਾਲ ਬਾਹਰ ਖੇਤਾਂ ਨੂੰ ਲੱਗੀ ਜਾਂਦਾ। ਇਸ ਵਿੱਚ ਕੋਈ ਬਦਬੂ ਨਹੀਂ ਆਉਂਦੀ।